ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫੇਰ ਬਠਿੰਡਾ ਦੇ ਵਿੱਚ ਆ ਗਿਆ ਹੈ ਮਨੋਰੰਜਨ ਮੇਲਾ। ਜੀ ਹਾਂ, ਮਨੋਰੰਜਨ ਮੇਲਾ ਜਿਹੜਾ ਤੁਸੀਂ ਹਰ ਵਾਰ ਦੇਖਦੇ ਹੋ, ਪਰ ਇਸ ਵਾਰ ਥੋੜ੍ਹਾ ਜਿਹਾ ਨਵੇਂ ਅਵਤਾਰ ਵਿੱਚ ਪੇਸ਼ ਕੀਤਾ ਹੈ ਪ੍ਰਬੰਧਕਾਂ ਨੇ। ਰਣਧੀਰ ਬੰਸਲ ਜੀ ਇਸ ਮੇਲੇ ਦੇ ਪ੍ਰਬੰਧਕ ਨੇ, MD ਨੇ। ਅਤੇ ਇਸ ਵਾਰ ਤੁਸੀਂ ਦੇਖ ਸਕਦੇ ਹੋ ਕਿ ਫਿਸ਼ ਦਾ ਇੱਕ ਥੀਮ ਬਣਾਇਆ, ਥੀਮ ਚੇਂਜ ਕੀਤਾ ਪਹਿਲਾਂ ਤੋਂ ਕਾਫੀ ਅਪਡੇਟ ਕੀਤਾ ਹੈ। ਅੰਦਰ ਚੱਲ ਕੇ ਤੁਹਾਨੂੰ ਸਾਰਾ ਦਿਖਾਵਾਂਗੇ। ਇੱਥੇ ਐਂਟਰੀ ਪੁਆਇੰਟ ਹੈ, 30 ਰੁਪਏ ਐਂਟਰੀ ਟਿਕਟ ਹੈ ਅਤੇ ਅੰਦਰ ਗੇਟ 'ਤੇ ਆਪਾਂ ਅੰਦਰ ਪਹੁੰਚ ਚੁੱਕੇ ਹਾਂ। ਤੁਹਾਨੂੰ ਦੱਸ ਦਈਏ ਕਿ ਇਸ ਵਾਰ ਦੋ ਗੇਟ ਬਣਾਏ ਆ, ਪਹਿਲਾਂ ਇੱਕ ਬਣਾਉਂਦੇ ਸੀ, ਉੱਥੋਂ ਹੀ ਐਗਜ਼ਿਟ ਹੁੰਦਾ ਸੀ ਅਤੇ ਉੱਥੋਂ ਹੀ ਐਂਟਰ ਹੁੰਦਾ ਸੀ। ਇਸ ਵਾਰ ਕਾਫੀ ਕੁਛ ਚੇਂਜ ਮੇਲੇ ਦੇ ਵਿੱਚ ਕੀਤਾ ਗਿਆ। ਐਂਟਰੀ ਅਲੱਗ ਗੇਟ ਤੋਂ ਹੈ, ਫਿਰ ਸਾਰਾ ਮੇਲਾ ਘੁੰਮ ਕੇ ਐਗਜ਼ਿਟ ਦੂਜੇ ਪਾਸੋਂ ਹੁੰਦਾ। ਤਾਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਆਪਾਂ ਪਹੁੰਚ ਗਏ ਹੁਣ ਫਿਸ਼ Tunnel ਦੇ ਸਾਹਮਣੇ।
ਇਸ ਵਾਰ ਨਵਾਂ ਇੱਕ
ਫਿਸ਼ Tunnel ਇੱਕ ਬਹੁਤ ਹੀ ਡਿਫਰੈਂਟ, ਤੁਹਾਨੂੰ ਬਿਲਕੁਲ ਇਸ ਤਰ੍ਹਾਂ ਲੱਗੂ ਕਿ ਅੰਡਰ ਵਾਟਰ ਇੱਕ ਸੁਰੰਗ, ਜਿਵੇਂ ਸਮੁੰਦਰ ਦੇ ਨੀਚੇ ਇੱਕ ਸੁਰੰਗ ਦੇ ਵਿੱਚ ਅਸੀਂ ਆ ਗਏ ਹੋਵਾਂਗੇ।
ਫਿਸ਼ ਅੰਡਰ ਫਿਸ਼ Tunnel ਹੈ, ਅੰਦਰ ਇੱਕ ਨਿਗਾਹ ਇਸ ਤਰ੍ਹਾਂ ਦਾ ਕੁਛ ਬਣਾਇਆ ਹੈ। ਫਿਸ਼ Tunnel ਦੇ ਮਤਲਬ ਫਿਸ਼ ਫਿਸ਼ਸ ਹੋਣਗੇ ਅੰਦਰ।
ਅਤੇ ਇੱਥੇ 100 ਰੁਪਏ ਟਿਕਟ ਹੈ ਇਹਦੀ, ਪਰ ਮਨੋਰੰਜਨ ਅੰਦਰ ਬਹੁਤ ਜ਼ਿਆਦਾ ਹੈ, ਇਹਦੇ ਰੋਮਾਂਚ ਬੜਾ ਜ਼ਿਆਦਾ ਹੈ।
ਇਹ ਕਿਸ ਤਰ੍ਹਾਂ ਦਾ ਬਣਾਇਆ ਗਿਆ।
ਆਪਾਂ ਅੰਦਰ ਐਂਟਰ ਕਰਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ।
ਟਿਕਟ ਵੀ 100 ਰੁਪਏ।
ਇੱਧਰ ਪਾਸੇ ਟਿਕਟ ਹੈ ਅਤੇ ਇੱਧਰ ਹੈ ਗੇਟ, ਅਤੇ ਚੱਲਦੇ ਹਾਂ ਅੰਦਰ। ਐਂਟਰ ਆਪਾਂ ਹੋ ਚੁੱਕੇ ਹਾਂ। ਇੱਥੇ ਸਭ ਤੋਂ ਪਹਿਲਾਂ ਐਂਟਰੀ 'ਤੇ ਫਿਸ਼ ਐਕੁਏਰੀਅਮ ਲਗਾਏ ਹੋਏ ਆ। ਅਲੱਗ-ਅਲੱਗ ਤਰ੍ਹਾਂ ਦੀਆਂ, ਹਜ਼ਾਰਾਂ ਤਰ੍ਹਾਂ ਦੀਆਂ ਫਿਸ਼ਿਸ ਹੈ ਇੱਥੇ, ਜਿਨ੍ਹਾਂ ਦੇ ਅਲੱਗ-ਅਲੱਗ ਨਾਮ ਲਿਖੇ ਹੋਏ ਆ, ਉੱਪਰ ਮੈਂਸ਼ਨ ਕੀਤੇ ਹੋਏ ਆ। ਇਹ ਬੜੀ ਹੀ ਜਾਣਕਾਰੀ ਭਰਪੂਰ ਹੈ ਜਿਹੜੀ ਆਪਾਂ ਇਸ ਵਕਤ ਫਿਸ਼ ਐਕੁਏਰੀਅਮ ਦੇਖ ਰਹੇ ਹਾਂ। ਫਿਸ਼ ਐਕੁਏਰੀਅਮ ਦੇ ਉੱਪਰ ਜਿਹੜੀ ਵੀ ਫਿਸ਼ ਅੰਦਰ ਉਹਦੇ ਹੈਗੀ ਹੈ, ਉੱਪਰ ਉਹਦਾ ਨਾਮ ਲਿਖਿਆ ਹੋਇਆ। ਬੱਚੇ ਬੜੇ ਖੁਸ਼ ਹੁੰਦੇ ਆ ਦੇਖ ਕੇ, ਅਲੱਗ-ਅਲੱਗ ਤਰ੍ਹਾਂ ਦੀਆਂ ਫਿਸ਼ਿਸ ਦੇਖ ਕੇ। ਨਾਲੇ ਉਹਨਾਂ ਨੂੰ ਜਾਣਕਾਰੀ ਮਿਲਦੀ ਹੈ, ਨਾਲੇ ਇੱਕ ਰੋਮਾਂਚ ਦਾ ਅਹਿਸਾਸ ਹੁੰਦਾ ਹੈ। ਜਿਵੇਂ ਤੁਸੀਂ ਆਹ ਦੇਖ ਸਕਦੇ ਹੋ ਕਿ ਪਾਂਡਾ ਘੋਸਟ ਹੈ, ਪਾਂਡਾ ਘੋਸਟ ਨਾਮ ਦੀ ਫਿਸ਼ ਹੈ। ਅਤੇ ਇੱਧਰ ਬੇਬੀ ਫਿਸ਼, ਬੇਬੀ ਪਸ਼ੂ ਫਿਸ਼, ਅਤੇ ਹੋਰ ਵੀ ਅੰਦਰ ਟਾਈਗਰ ਫਿਸ਼ ਹੈ ਕੋਈ, ਅਲੱਗ-ਅਲੱਗ ਤਰ੍ਹਾਂ ਦੀਆਂ, ਮਤਲਬ ਕਿ ਫਿਸ਼ ਬਹੁਤ ਤਰ੍ਹਾਂ ਦੀਆਂ, ਰੈੱਡ। ਤਾਂ ਇੱਥੇ ਆਓ ਜ਼ਰੂਰ ਇੱਕ ਵਾਰੀ ਦੇਖੋ, ਇੱਕ ਨਵਾਂ ਜਿਹੜਾ ਇੱਕ ਐਕਸਪੀਰੀਅੰਸ, ਮਿਕਸ ਚਿਲਡ ਫਿਸ਼। ਨਾਮ ਵੀ ਬੜੇ ਅਜੀਬ ਜਿਹੇ, ਮੈਨੂੰ ਤਾਂ ਨਾਮ ਹੀ ਪੜ੍ਹਨਾ ਨਹੀਂ ਆ ਰਹੇ ਇਹਦੇ। ਅਤੇ ਅੰਦਰ ਚੱਲਦੇ ਹਾਂ, ਐਂਟਰ ਹੁੰਦੇ ਹਾਂ। ਕਾਫੀ ਤਰ੍ਹਾਂ ਦੀਆਂ, ਇੱਕ ਇੱਥੇ ਲਿਜ਼ਰਡ ਹੈ ਜਿਹੜਾ ਰੇਗਿਸਤਾਨ ਦੇ ਵਿੱਚ ਤੁਸੀਂ ਡਿਸਕਵਰੀ 'ਚ ਦੇਖਦੇ ਹੋ, ਇੱਕ ਛਿਪਕਲੀ ਹੈ ਵੱਡੀ, ਖਤਰਨਾਕ ਹੈ, ਇਸੇ ਕਰਕੇ ਸ਼ੀਸ਼ੇ 'ਚ ਬੰਦ ਕੀਤਾ ਹੋਇਆ। ਅਤੇ ਇਹ Tunnel ਦੇ ਅੰਦਰ AC cooler ਲੱਗੇ ਹੋਏ ਆ। ਇੰਨੀ ਗਰਮੀ ਦੇ ਵਿੱਚ ਵੀ ਅੰਦਰ ਆ ਕੇ ਇੱਕ ਠੰਡਕ ਦਾ ਅਹਿਸਾਸ ਹੋ ਰਿਹਾ। ਅੱਗੇ ਜਾ ਕੇ ਤੁਹਾਨੂੰ ਅਸਲੀ ਚੀਜ਼ ਜਿਹੜੀ ਹੈ ਅੱਗੇ ਜਾ ਕੇ ਦਿਖਾਵਾਂਗੇ। ਹਜੇ ਤਾਂ ਫਿਲਹਾਲ ਜਿਹੜੇ ਐਕੁਏਰੀਅਮ ਹੈ ਇਹ ਚੱਲ ਰਿਹਾ। ਜਿਹੜਾ ਅੱਗੇ ਤੁਹਾਨੂੰ ਰੋਮਾਂਚ ਆਉਣ ਵਾਲਾ ਉਹ ਬੜਾ ਹੀ ਘੈਂਟ ਹੈ। ਗੋਲਡਨ ਫਿਸ਼ Tunnel ਬਣੀ ਹੋਈ ਹੈ ਚਾਰੇ ਪਾਸੇ, ਅਤੇ ਜਿਹੜੀ ਅੱਗੇ Tunnel ਤੁਹਾਨੂੰ ਦਿਖਾਵਾਂਗੇ ਉਹ ਤੁਹਾਨੂੰ ਇੱਕ ਅਲੱਗ ਕਨਸੈਪਟ ਬਣਾਇਆ ਇਸ ਵਾਰ ਮੇਲੇ ਦੇ ਪ੍ਰਬੰਧਕਾਂ ਨੇ, ਫਿਸ਼ ਔਸਕਰ। ਕਾਫੀ ਭੀੜ ਹੈ, ਅੱਜ ਸ਼ੁਰੂਆਤੀ ਦਿਨ ਹੈ, ਸ਼ੁਰੂਆਤੀ ਦਿਨਾਂ ਵਿੱਚ ਵੀ ਕਾਫੀ ਲੋਕ ਇੰਟਰਸਟ ਲੈ ਰਹੇ ਨੇ ਇਸ ਨਵੇਂ ਥੀਮ, ਨਵੇਂ ਕਨਸੈਪਟ ਕਰਕੇ। ਤਾਂ ਅਸੀਂ ਹੁਣ ਪਹੁੰਚ ਚੁੱਕੇ ਹਾਂ ਅੱਗੇ ਜਿਹੜਾ ਫਿਸ਼ Tunnel ਦਾ ਮੇਨ ਪੁਆਇੰਟ ਹੈ। ਅੰਦਰ ਜਾ ਕੇ ਇੱਕ ਮੋੜ ਮੁੜਦੇ ਦੋ ਕੁ, ਉਸ ਤੋਂ ਬਾਅਦ ਇੱਕ ਤੁਹਾਨੂੰ ਇਸ ਤਰ੍ਹਾਂ ਲੱਗੂਗਾ ਕਿ ਬਿਲਕੁਲ ਸਮੁੰਦਰ ਦੇ ਵਿੱਚ ਆ ਗਏ ਹੋਵਾਂਗੇ, ਜਿਵੇਂ ਲੋਕ ਸੈਲਫੀਆਂ ਕਰ ਰਹੇ ਆ ਮੱਛਲੀਆਂ ਦੇ ਨਾਲ, ਕਿਉਂਕਿ ਚਾਰੇ ਪਾਸੇ ਉੱਪਰ ਨੀਚੇ ਆਸੇ-ਪਾਸੇ ਸਾਰੇ ਮੱਛਲੀਆਂ ਇੱਕ ਸਮੁੰਦਰ ਦਾ ਅਹਿਸਾਸ ਕਰਾਉਂਦੀਆਂ ਕਿ ਸਮੁੰਦਰ ਦੇ ਅੰਦਰ ਜਿਵੇਂ ਇੱਕ Tunnel ਬਣੀ ਹੁੰਦੀ ਹੈ ਨਾ, ਸੁਰੰਗ ਬਣੀ ਹੁੰਦੀ ਹੈ, ਉਸ ਤਰ੍ਹਾਂ ਵੀ ਅੰਡਰ ਵਾਟਰ, ਅੰਡਰ ਸੀ ਦਾ ਅਹਿਸਾਸ ਹੁੰਦਾ। ਅਤੇ ਇੱਥੇ ਵੀ ਨਾਮ ਲਿਖੇ ਹੋਏ ਆ ਵੱਖ ਵੱਖ ਜਿਹੜੀਆਂ ਮੱਛਲੀਆਂ ਨੇ ਅਲੱਗ ਅਲੱਗ ਤਰ੍ਹਾਂ ਦੀਆਂ। ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਲੱਗਿਆ ਤੁਹਾਨੂੰ ਜਿਹੜਾ ਇਹ ਨਵਾਂ ਕਨਸੈਪਟ ਹੈ। ਦੇਖੋ, ਲੋਕ ਆਪਣੇ ਪਰਿਵਾਰ ਨਾਲ ਇੱਥੇ ਪਹੁੰਚ ਰਹੇ ਆ, ਬੱਚੇ ਬੜੇ ਖਾਸ ਕਰਕੇ ਖੁਸ਼ ਹੁੰਦੇ ਆ। ਇੱਕ ਇੱਥੇ ਨੀਚੇ ਦੇਖੋ, ਫਰਸ਼ 'ਤੇ ਵੀ ਇੱਥੇ ਨੀਚੇ ਫਿਸ਼ਿਸ ਹੈਗੀਆਂ, ਯਾਨੀ ਕਿ ਚਾਰੇ ਪਾਸੇ ਆਪਣੇ ਇਸ ਤਰ੍ਹਾਂ ਦਾ ਇੱਕ ਮਾਹੌਲ ਬਣਾਇਆ ਗਿਆ ਜਿਵੇਂ ਕਿ ਸਮੁੰਦਰ ਦੇ ਨੀਚੇ ਆਪਾਂ ਆ ਗਏ ਹੋਈਏ ਜਿਵੇਂ। ਤਾਂ ਲੋਕ ਫੋਟੋਸ ਖਿੱਚ ਰਹੇ ਆ, ਸੈਲਫੀਆਂ ਲੈ ਰਹੇ ਆ, ਆਪਣੇ ਜਿਹੜੇ ਯਾਦਗਾਰ ਪਲ ਇੱਥੇ ਕੈਦ ਕਰ ਰਹੇ ਕੈਮਰਿਆਂ ਦੇ ਵਿੱਚ। ਅਤੇ ਬਸ ਇੱਧਰੋਂ ਥੋੜ੍ਹਾ ਜਿਹਾ ਹੋਰ ਹੈ, ਕਾਫੀ ਲੰਬਾ, ਆਪਾਂ ਥੋੜ੍ਹਾ ਸ਼ੋਰਟਕੱਟ 'ਚ ਦਿਖਾਇਆ ਕਿਉਂਕਿ ਲੰਬੀ ਵੀਡੀਓ ਤੁਸੀਂ ਆ ਕੇ ਦੇਖੋ। ਆਪਾਂ ਹੁਣ ਬਾਹਰ ਆ ਚੁੱਕੇ ਹਾਂ। Tunnel ਤੋਂ ਬਾਹਰ ਆਉਂਦੇ ਹੀ ਸਿੱਧਾ ਤੁਹਾਨੂੰ ਇਹ ਝੂਲਿਆਂ ਵਾਲਾ ਪੋਰਸ਼ਨ ਮਿਲੂਗਾ ਅਤੇ ਇੱਧਰਲੇ ਪਾਸੇ ਖਾਣ ਪੀਣ ਦੇ ਸਟਾਲਾਂ, ਲਾਸਟ 'ਤੇ ਆਪਾਂ ਚੱਲਾਂਗੇ ਘੁੰਮ ਕੇ। ਅਤੇ ਇੱਧਰ ਪਹਿਲਾਂ ਆਪਾਂ ਝੂਲਿਆਂ ਵਾਲਾ ਪੋਰਸ਼ਨ ਤੁਹਾਨੂੰ ਦਿਖਾਉਂਦੇ ਹਾਂ। ਚੰਡੋਲ, ਜਿਵੇਂ ਕਿ ਮੇਲਿਆਂ ਦੀ ਪਛਾਣ ਦੂਰੋਂ ਦਿਖ ਜਾਂਦੀ ਹੈ ਕਿ ਮੇਲਾ ਲੱਗਿਆ ਇੱਥੇ। ਇੱਧਰ ਹੈਗੇ ਆ ਸਟ੍ਰੋਕਿੰਗ ਕਾਰਸ, ਇਹ ਵੀ 2 ਕੁ ਸਾਲ ਹੋਏ ਆ ਨਵਾਂ ਇੱਥੇ ਲੈ ਕੇ ਆਏ ਸੀ। ਅਤੇ ਇੱਧਰ ਸਾਰਾ ਪੋਰਸ਼ਨ ਜਿੰਨਾ ਵੀ ਝੂਲਿਆਂ ਦਾ ਹੈ, ਅਲੱਗ ਅਲੱਗ ਤਰ੍ਹਾਂ ਦੇ ਬੱਚਿਆਂ ਦੇ, ਵੱਡਿਆਂ ਦੇ ਚੰਡੋਲ, ਜਿਹੜੀ ਇੱਕ ਕਿਸ਼ਤੀ ਵਾਲਾ ਝੂਲਾ ਹੁੰਦਾ ਉਹਨੂੰ ਪਤਾ ਨਹੀਂ ਕੀ ਕਹਿੰਦੇ ਆ। ਅਤੇ ਇੱਧਰ ਟ੍ਰੇਨ ਹੈ, ਟੋਏ ਟ੍ਰੇਨ ਕਹਿੰਦੇ ਆ ਜਿਹਨੂੰ, ਇਸ 'ਚ ਵੀ ਲੋਕ ਕਾਫੀ ਇੰਟਰਸਟ ਲੈਂਦੇ ਆ। Super dragon train, super dragon train, ਬਿਲਕੁਲ ਡਰੈਗਨ ਲੱਗਿਆ। ਇਹ ਹੈ UFO, ਇਹ ਵੀ ਉੱਪਰ ਪਹੁੰਚ ਕੇ ਪੂਰਾ ਸ਼ਹਿਰ ਤੁਹਾਨੂੰ ਦਿਖਾ ਦੂਗਾ, ਪੂਰੇ ਬਠਿੰਡੇ ਦਰਸ਼ਨ। ਆਪਾਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਲੋਕ ਇੱਥੇ ਕੀ ਕਹਿੰਦੇ ਆ, ਕਿਸ ਤਰ੍ਹਾਂ ਲੱਗਿਆ ਉਹਨੂੰ ਨਵਾਂ ਕਨਸੈਪਟ।
ਅਸੀਂ ਲੋਕਲ ਬਠਿੰਡੇ ਤੋਂ ਹੀ ਆਏ ਹਾਂ ਜੀ ਤੇ ਸਾਨੂੰ ਬਹੁਤ ਵਧੀਆ ਲੱਗ ਰਿਹਾ ਜੋ ਵਿਰਾਸਤ ਮੇਲਾ ਲੱਗਿਆ। ਆਪਸੀ ਆਪਦੇ ਕਲਚਰ ਨਾਲ ਟੁੱਟਦੇ ਜਾਂਦੇ ਜਿਹੜੇ ਅੱਜ ਕੱਲ੍ਹ ਦੇ ਬੱਚੇ ਹੈ, ਤੇ ਇੱਥੇ ਆ ਕੇ ਸਾਨੂੰ ਪਤਾ ਲੱਗਦਾ ਜਿਵੇਂ ਊਠ ਹੈ, ਬੱਚਿਆਂ ਨੂੰ ਪਤਾ ਹੀ ਨਹੀਂ ਅੱਜ ਕੱਲ੍ਹ ਦੇ ਨੂੰ, ਜਿਨ੍ਹਾਂ ਨੇ ਦੇਖਿਆ ਨਹੀਂ, ਪਿੰਡਾਂ 'ਚ ਰਹੇ ਨਹੀਂ। ਬਾਕੀ ਹਰ ਇੱਕ ਬੰਦਾ ਸਟ੍ਰੈਸ ਭਰੀ ਲਾਈਫ 'ਚ ਤੁਰਿਆ ਫਿਰਦਾ। ਇੱਥੇ ਆ ਕੇ ਸਾਨੂੰ ਥੋੜ੍ਹਾ ਸਟ੍ਰੈਸ ਤੋਂ ਅਸੀਂ ਰਿਲੀਫ ਹੁੰਦੇ ਹਾਂ, ਖੁਸ਼ ਹੁੰਦੇ ਹਾਂ, ਹੈ ਨਾ। ਆਪਦੇ ਕਲਚਰ ਨਾਲ ਜੁੜੀਆਂ ਚੀਜ਼ਾਂ ਦੇਖਦੇ ਹਾਂ, ਨਵੇਂ ਨਵੇਂ ਕਲਚਰ ਦੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ, ਸਾਨੂੰ ਬਹੁਤ ਵਧੀਆ ਲੱਗਦਾ ਜੀ। ਮੈਂ ਕਹਿੰਦੀ ਹਰ ਇੱਕ ਨੂੰ ਆਉਣਾ ਚਾਹੀਦਾ ਔਰ ਆਪਦੀ ਸਟ੍ਰੈਸ ਭਰੀ ਲਾਈਫ ਤੋਂ ਥੋੜ੍ਹੀ ਜਿਹਾ ਇੰਜੋਏ ਕਰਨਾ ਚਾਹੀਦਾ।
ਤੇ ਸਭ ਤੋਂ ਵਧੀਆ ਕਿਹੜੀ ਚੀਜ਼ ਲੱਗੀ ਤੁਹਾਨੂੰ?
ਆਲਮੋਸਟ ਸਭ ਹੀ ਵਧੀਆ ਲੱਗਿਆ। ਸਭ ਤੋਂ ਵਧੀਆ ਬੱਚਿਆਂ ਦੇ ਝੂਲੇ ਲੱਗੇ ਕਿ ਬੱਚੇ ਬਹੁਤ ਖੁਸ਼ ਹੈ, ਜਿਨ੍ਹਾਂ ਨੂੰ ਦੇਖ ਕੇ ਅਸੀਂ ਵੀ ਬਹੁਤ ਖੁਸ਼ ਹਾਂ।
ਘਰੇ ਤਾਂ ਥੋੜ੍ਹਾ ਜਿਹਾ ਸ਼ਰਾਰਤਾਂ ਹੀ ਕਰਦੇ ਨੇ, ਇੱਥੇ ਆ ਕੇ ਥੋੜ੍ਹਾ ਜਿਹਾ।
ਹਾਂਜੀ, ਚਲੋ ਇੱਥੇ ਵੀ ਥੋੜਾ ਜਿਹਾ ਉਹਨਾਂ ਨੂੰ ਮਤਲਬ ਜੋ ਝੂਲੇ ਉਹ ਦੇਖ ਰਹੇ ਆ, ਸਾਰਾ ਕੁਝ ਕਰ ਰਹੇ ਆ, ਬਹੁਤ ਵਧੀਆ ਲੱਗਿਆ ਸਾਨੂੰ।
ਫਿਸ਼ ਵਾਲਾ ਇੱਕ Tunnel ਦੇਖੀ।
ਹਾਂਜੀ, ਉਹ ਵੀ ਵਧੀਆ, ਨਵੀਆਂ ਨਵੀਆਂ ਚੀਜ਼ਾਂ ਹੈਗੀਆਂ, ਚਲੋ ਹਨਾ, ਬੱਚਿਆਂ ਨੇ ਜੋ ਨਹੀਂ ਦੇਖੀਆਂ, ਬਹੁਤ ਵਧੀਆ ਲੱਗਿਆ ਜੀ।
ਗੁਰਦੀਪ ਕੌਰ ਹੈ।
ਕਿਵੇਂ ਲੱਗਿਆ ਇਹਦਾ ਮੇਲਾ ਦੇਖਿਆ?
ਮੇਲਾ ਬੇਟੇ, ਜਿਵੇਂ ਆਪਾਂ ਜਿਹੜਾ ਸਭ ਤੋਂ ਪਹਿਲਾਂ ਊਠ ਹੈ, ਜਿਹੜਾ ਊਠ ਨਹੀਂ ਬੱਚਿਆਂ ਨੂੰ ਕਿਸੇ ਨੂੰ ਨਹੀਂ ਪਤਾ, ਉਹ ਬੜਾ ਵਧੀਆ ਲੱਗਿਆ। ਬੱਚੇ ਬੜੇ ਸ਼ੌਂਕ ਨਾਲ ਊਠ ਤੇ ਝੂਟੇ ਲੈ ਰਹੇ ਆ। ਬਾਕੀ ਚੀਜ਼ਾਂ ਤਾਂ ਜਿਹੜੀਆਂ ਹੈਗੀਆਂ ਆਮ ਮਿਲ ਹੀ ਜਾਂਦੀਆਂ ਹੈਗੀਆਂ, ਪਰ ਫਿਰ ਵੀ ਬਹੁਤ ਵਧੀਆ ਲੱਗਿਆ ਇੱਥੇ ਆ ਕੇ ਸਾਨੂੰ। ਅਸੀਂ ਵੀ ਤਣਾਅ ਭਰੇ ਮਾਹੌਲ 'ਚੋਂ ਆਏ ਸੀ ਤੇ ਆ ਕੇ ਇੱਥੇ ਸਾਨੂੰ ਚੰਗਾ ਲੱਗਿਆ। ਹਾਂਜੀ, ਫਰੈਸ਼ ਹੋ ਗਏ।
ਜੀ ਬਿਲਕੁਲ ਸਹੀ ਕਿਹਾ ਆਂਟੀ ਜੀ ਨੇ ਕਿ ਇੱਕ ਤਨਾਵ ਭਾਰੀ ਜ਼ਿੰਦਗੀ ਚੋਂ ਬਾਹਰ ਆ ਕੇ ਆਪਾਂ ਮੇਲੇ ਵਿੱਚ ਆ ਕੇ ਥੋੜ੍ਹਾ ਜਿਹਾ ਰੋਮਾਂਚ ਦਾ ਅਹਿਸਾਸ ਕਰਦੇ ਹਾਂ ਤਾਂ ਰੀਫਰੈਸ਼ ਹੋ ਜਾਂਦੇ ਹਾਂ। ਤਾਂ ਜ਼ਰੂਰੀ ਹੈ ਵੀ ਬੱਚਿਆਂ ਵਾਸਤੇ ਵੀ, ਵੱਡਿਆਂ ਵਾਸਤੇ ਵੀ। ਤੁਸੀਂ ਦੇਖ ਸਕਦੇ ਹੋ ਸਵੀਮਿੰਗ ਪੂਲ ਬਣਾਇਆ, ਬੋਟਿੰਗ ਬੱਚਿਆਂ ਦੇ ਲਈ, ਵੱਡਿਆਂ ਲਈ ਨਹੀਂ ਹੈ। ਇੱਕ ਏਜ ਲਿਮਿਟ ਹੈ, ਇਹ ਬੱਚਿਆਂ ਵਾਸਤੇ ਬਹੁਤ ਅੱਛੀ ਲੱਗਦੀ ਹੈ, ਪਸੰਦ ਹੁੰਦੀ ਹੈ ਬੱਚਿਆਂ ਨੂੰ ਅਤੇ ਪਰਿਵਾਰ ਨਾਲ ਸਾਰੇ ਦੇਖੋ ਇੰਜੋਏ ਕਰ ਰਹੇ ਆ। ਬਹੁਤ ਭੀੜ ਹੈ ਇੱਥੇ। ਹਾਲਾਂਕਿ ਸ਼ੁਰੂਆਤੀ ਦਿਨ ਹੈਗੇ ਆ, ਸ਼ੁਰੂਆਤੀ ਦਿਨਾਂ ਦੇ ਵਿੱਚ ਕਾਫੀ ਲੋਕ ਇੰਟਰਸਟ ਲੈ ਰਹੇ ਆ ਕਿਉਂਕਿ ਇਸ ਵਾਰ ਨਵਾਂ ਕਨਸੈਪਟ ਹੈ। ਇਹ ਝੂਲੇ ਬੱਚਿਆਂ ਦੇ ਲਈ ਹੈ, ਬੱਚਿਆਂ ਵਾਲਾ ਪੋਰਸ਼ਨ ਆ ਗਿਆ ਝੂਲਿਆਂ ਦਾ। ਤਾਂ ਬੱਚੇ, ਬਜ਼ੁਰਗ, ਆਹ ਦੇਖ ਲਓ ਤੁਸੀਂ ਉੱਠ ਸਵਾਰੀ, ਬੋਤੇ ਦੀ ਸਵਾਰੀ ਜਿਹਨੂੰ ਕਹਿੰਦੇ ਜੀ ਮੇਲਿਆਂ ਦੇ, ਪੁਰਾਣੇ ਮੇਲਿਆਂ 'ਚ। ਮਤਲਬ ਕਿ ਵੈਸਟਰਨ ਅਤੇ ਇੰਡੀਅਨ ਪੰਜਾਬੀ ਕਲਚਰ ਸਾਰਾ ਮਿਕਸ ਹੈ ਇਸ ਮੇਲੇ ਵਿੱਚ, ਹਰ ਰੰਗ ਦੇਖਣ ਨੂੰ ਮਿਲ ਜਾਂਦਾ ਹੈ। ਮੇਲੇ ਦਾ ਮਜ਼ਾ ਹੀ ਤਾਂ ਆਉਂਦਾ ਕਿ ਹਰ ਤਰ੍ਹਾਂ ਦੇ ਲੋਕ ਇੱਥੇ ਆਉਂਦੇ ਆ, ਅੱਡ ਅੱਡ ਚੁਆਇਸ ਹੁੰਦੀ ਹੈ ਹਰੇਕ ਦੀ। ਤਾਂ ਹਰ ਚੀਜ਼ ਇੱਥੇ ਇੱਕ ਆਪਣੇ ਆਪਣੇ ਹਿਸਾਬ ਦੇ, ਆਪਣੇ ਆਪਣੇ ਨੇਚਰ ਦੇ ਹਿਸਾਬ ਦੇ, ਜਿਹੜੀ ਜਿਹਨੂੰ ਪਸੰਦ ਹੈ ਉਹ ਮਿਲ ਜਾਂਦੀ ਹੈ ਇਸ ਮੇਲੇ ਦੇ ਵਿੱਚ। ਅਤੇ ਤੁਸੀਂ ਆਓ, ਅਸੀਂ ਸਿਰਫ ਇਨਫੋਰਮੇਸ਼ਨ ਵਾਸਤੇ ਵੀਡੀਓ ਬਣਾ ਰਹੇ ਹਾਂ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਕੀ ਕੁਛ ਹੈ ਇਸ ਮੇਲੇ ਦੇ ਵਿੱਚ। ਆਪਾਂ ਲੋਕਾਂ ਨਾਲ ਹੋਰ ਵੀ ਗੱਲਬਾਤ ਕਰਾਂਗੇ, ਐਂਡ ਆਫ the point 'ਤੇ ਜਾ ਕੇ ਆਪਾਂ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਪੂਰਾ ਮੇਲਾ ਦੇਖ ਕੇ ਲੱਗਿਆ। ਹਾਲੇ ਇੱਧਰ ਆ ਮਿੱਕੀ ਮਾਊਸ ਹੈ, ਮਿੱਕੀ ਮਾਊਸ 'ਤੇ ਵੀ ਬੱਚੇ ਕਾਫੀ ਇੰਜੋਏ ਕਰਦੇ ਨੇ। ਉੱਪਰ ਚੜ੍ਹ ਕੇ ਜਦੋਂ ਬੱਚਿਆਂ ਦਾ ਨੀਚੇ ਸਲਿੱਪ ਕਰਦੇ ਆ ਤਾਂ ਬੜਾ ਸਲਾਈਡ ਕਰਦੇ ਆ ਤਾਂ ਬੜਾ ਮਜ਼ਾ ਆਉਂਦਾ ਹੈ। ਦੋ ਤਰ੍ਹਾਂ ਦੇ ਬਣਾਏ ਆ, ਇੱਕ ਮਿੱਕੀ ਮਾਊਸ ਹੈ ਅਤੇ ਇੱਕ ਦੂਸਰਾ। ਅਤੇ ਇੱਧਰ ਇਹ ਵੀ ਝੂਲੇ ਹਜੇ ਪੂਰੀ ਤਰ੍ਹਾਂ ਤਿਆਰ ਕਰ ਰਹੇ, ਕੱਸ ਰਹੇ ਆ, ਕਿਉਂਕਿ ਹਜੇ ਸਟਾਰਟ ਮੇਲੇ ਦਾ। ਤਾਂ ਸਾਰੇ ਆਪਣੇ ਪਰਿਵਾਰ ਨਾਲ ਇੱਥੇ ਆਓ, ਇੰਜੋਏ ਕਰੋ, ਕਿਉਂਕਿ ਜ਼ਿੰਦਗੀ ਬੜੀ ਸਪੀਡ ਨਾਲ ਚੱਲ ਰਹੀ ਹੈ। ਭੱਜ ਦੌੜ ਦੀ ਇਸ ਜ਼ਿੰਦਗੀ ਦੇ ਵਿੱਚ ਕੁਛ ਪਲ ਇਹੋ ਜਿਹੇ ਖੁਸ਼ੀ ਦੇ ਹੋਣੇ ਚਾਹੀਦੇ ਆ। ਪਰਿਵਾਰ ਨੂੰ ਵੀ ਸਮਾਂ ਦਿੱਤਾ ਜਾਂਦਾ ਅਤੇ ਨਾਲੇ ਇੱਕ ਰੀਫਰੈਸ਼ ਹੋ ਜਾਂਦਾ ਮਾਇੰਡ। ਆਹ ਭੂਤ ਬੰਗਲਾ ਇਸ ਵਾਰ ਨਵੇਂ ਥੀਮ ਨਾਲ ਬਣਾਇਆ। ਲੋਕ ਸੈਲਫੀਆਂ ਲੈ ਰਹੇ ਆ, ਕੈਮਰੇ 'ਚ ਕੈਦ ਕਰ ਰਹੇ ਆਪਣੇ ਰੋਮਾਂਚ ਦੇ ਪਲਾਂ ਨੂੰ। ਅੰਦਰ ਜਾ ਕੇ ਵੀ ਇੱਕ ਥ੍ਰਿਲਰ ਹਾਰਰ ਮੂਵੀ ਵਾਲਾ ਇੱਕ ਸੀਨ ਬਣਾਇਆ ਹੁੰਦਾ ਅੰਦਰ। ਆਓ ਤੇ ਦੇਖੋ ਅੰਦਰ ਜਾ ਕੇ ਭੂਤ ਬੰਗਲਾ, ਸੋਹਣਾ ਥੀਮ ਹੈ ਬਲੈਕ ਰੰਗ ਦਾ। ਤੇ ਇਧਰਲੇ ਪਾਸੇ ਲੇਡੀਜ਼ ਪੋਰਸ਼ਨ ਹੈ, ਸ਼ਾਪਿੰਗ ਸੇਲ ਬਹੁਤ ਸਸਤੀ, 10 ਤੋਂ ਲੈ ਕੇ 30 ਰੁਪਏ ਤੱਕ ਦੀ ਇੱਥੇ ਸੇਲ ਹੈ ਤੇ ਕਾਫੀ ਸਮਾਨ ਜਿਹੜਾ ਬਾਜ਼ਾਰ ਦੇ ਵਿੱਚ ਮਹਿੰਗਾ ਮਿਲਦਾ ਤੇ ਇੱਥੇ 10 ਤੋਂ ਲੈ ਕੇ 30 ਰੁਪਏ ਤੱਕ, ਵੈਸੇ ਮਹਿੰਗਾ ਵੀ ਹੈ, ਜਿਹੜੀ ਸੇਲ ਦਾ ਸਸਤਾ ਸਮਾਨ ਵਾਲਾ ਜਿਹੜਾ 10 ਤੋਂ 30 ਤੱਕ ਦਾ ਸਮਾਨ ਬੜਾ ਲੋਕ ਖਰੀਦ ਕੇ ਜਾਂਦੇ ਆ ਬਹੁਤ ਜ਼ਿਆਦਾ। ਸਭ ਤੋਂ ਜ਼ਿਆਦਾ ਤੁਸੀਂ ਦੇਖ ਸਕਦੇ ਹੋ 20 ਰੁਪਏ, 30 ਰੁਪਏ ਤੇ 10 ਰੁਪਏ ਦਾ ਵੀ ਇੱਥੇ ਆਸੇ ਪਾਸੇ ਕਿਤੇ ਹੋਣਾ। ਹਾਲੇ ਪੂਰੀ ਤਰ੍ਹਾਂ ਸਟਾਲਾਂ ਇੱਥੇ ਲੱਗੀਆਂ ਨਹੀਂ ਗੀਆਂ ਤੇ ਆਪਾਂ ਬਸ ਬਿਲਕੁਲ ਲਾਸਟ ਤੇ ਆ ਮੇਲੇ ਦੇ, ਹਜੇ ਮੇਨ ਮੇਨ ਜਿਹੜੇ ਪੁਆਇੰਟ ਆ ਤੁਹਾਨੂੰ ਦਿਖਾ ਤੇ। ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਸ ਤਰ੍ਹਾਂ ਲੱਗੀ ਸਾਡੀ ਵੀਡੀਓ, ਕਿਸ ਤਰ੍ਹਾਂ ਦਾ ਲੱਗਿਆ ਮੇਲਾ। ਇੱਧਰਲੀਆਂ ਸਟਾਲਾਂ ਹੀ ਲੱਗਣੀਆਂ ਨੇ। ਤਾਂ ਇੱਧਰ ਐਗਜ਼ਿਟ ਗੇਟ ਆਉਣ ਵਾਲਾ, ਆਪਾਂ ਬਾਹਰ ਚੱਲਦੇ ਹਾਂ ਤੇ ਬਾਹਰ ਜਿਹੜੇ ਲੋਕ ਮੇਲਾ ਦੇਖ ਕੇ ਬਾਹਰ ਆ ਰਹੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਆਪਾਂ ਜਾ ਕੇ। ਤਾਂ ਐਂਡ ਆਫ the point ਮੇਲੇ ਤੇ ਅਸੀਂ ਬਾਹਰ ਐਗਜ਼ਿਟ ਤੇ ਖੜੇ ਹਾਂ ਤੇ ਜਿਹੜੇ ਲੋਕ ਮੇਲਾ ਦੇਖ ਕੇ ਬਾਹਰ ਆ ਰਹੇ ਆ, ਕਿਉਂਕਿ ਇਹ ਐਗਜ਼ਿਟ ਗੇਟ ਆ, ਆਪਾਂ ਲੋਕਾਂ ਤੋਂ ਪੁੱਛਦੇ ਹਾਂ ਕਿ ਕਿਸ ਤਰ੍ਹਾਂ ਮੇਲਾ ਲੱਗਿਆ। ਬਾਈ, ਹੁਣ ਤਾਂ ਮੁੜ ਕੇ ਹੋਇਆ ਨਾ ਮੇਲਾ ਸਾਰਾ ਦੇਖ ਕੇ।
ਸਰ, ਬਹੁਤ ਵਧੀਆ ਸੀ ਐਕੁਆਰੀਅਮ। ਹਾਂ, ਗਰਮੀ ਬਹੁਤ ਆ ਸਰ। ਐਕੁਆਰੀਅਮ ਬਹੁਤ ਵਧੀਆ ਬਣਾਇਆ ਇਹਨਾਂ ਨੇ ਯਾਰ ਪੂਰਾ।
ਵਧੀਆ ਬਣਾਇਆ ਨਾ ਅੰਦਰ, ਉਹਦੇ ਬੱਚਿਆਂ ਦੇ ਏਸੀ ਲੱਗਿਆ ਮੇਰੇ ਖਿਆਲ ਨਾਲ।
ਹਾਂ, ਏਸੀ ਵੀ ਲੱਗਿਆ, ਕੂਲਰ ਵੀ ਲੱਗਿਆ।
ਹਾਂਜੀ ਹਾਂਜੀ, ਏਸੀ ਕੂਲਰ ਦੋਨੋਂ ਚੀਜ਼ਾਂ ਹੀ ਹੈ ਜੀ।
ਮਤਲਬ ਬਹੁਤ ਵਧੀਆ ਵੈਰਾਈਟੀ ਹੈ ਫਿਸ਼ ਦੀ ਤੇ ਬਹੁਤ ਵਧੀਆ ਬਣਾਇਆ ਹੋਇਆ ਅੰਡਰਗਰਾਉਂਡ ਵੀ।
ਬੱਚਿਆਂ ਵਾਸਤੇ ਵੀ ਜਾਣਕਾਰੀ ਹੈ ਨਾ ਅਲੱਗ ਅਲੱਗ ਫਿਸ਼ ਦੀ।
ਹਾਂਜੀ, ਬਹੁਤ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ।
ਹਾਂਜੀ ਹਾਂਜੀ ਹਾਂਜੀ, ਬੱਚਿਆਂ ਨੂੰ ਤਾਂ ਦੇਖਣਾ ਜ਼ਰੂਰੀ ਹੈ ਇਹਨਾਂ ਚੀਜ਼ਾਂ ਬਾਰੇ।
ਹਾਂ, ਆਹੀ ਵਧੀਆ ਲੱਗੀ, ਬਾਕੀ ਤਾਂ ਨਾਰਮਲੀ ਬਾਕੀ ਪੁਰਾਣੀ ਹੈ।
ਤੇ ਸਭ ਤੋਂ ਵਧੀਆ ਕੀ ਚੀਜ਼ ਲੱਗੀ ਤੁਹਾਨੂੰ ਮੇਲੇ ਦੇ ਵਿੱਚ?
ਨੋਰਮਲ ਸਹੀ ਮੇਲਾ ਤਾਂ ਹਰ ਵਾਰ ਹੀ ਲੱਗਦਾ ਜੀ।
ਹਾਂ
ਮੈਨੂੰ ਲੱਗਦਾ ਕਨਸੈਪਟ ਅੱਡਾ ਥੋੜਾ ਇਸ ਵਾਰੀ।
ਪਰ ਹਾਂਜੀ ਹਾਂਜੀ, ਥੋੜਾ ਜਿਹਾ ਅਲੱਗ ਲੱਗਿਆ।
ਹਾਂ, ਇਹਦੇ ਕਰਕੇ ਅੱਡਾ ਨਾ ਕਨਸੈਪਟ ਬਹੁਤ ਵਧੀਆ ਲੱਗਿਆ ਸਾਨੂੰ ਮਿਲ।
ਝੂਲੇ ਝੂਲੇ ਥੋੜੇ ਝੂਲੇ ਲੱਗੇ ਨਹੀਂ ਨਹੀਂ।
ਹਾਂਜੀ, ਨਹੀਂ ਤੇ ਇਹਨਾਂ ਲਈ ਆਹ ਤਾਂ ਸ਼ੁਰੂਆਤ ਹੋ ਰਹੀ ਹੈ, ਸ਼ਾਪਸ ਵੀ ਲੱਗੀਆਂ ਨੇ ਨਾ। ਹਾਂਜੀ।
ਪਰ ਇਹ ਬਹੁਤ ਵਧੀਆ ਜੀ, ਫਿਸ਼ਿੰਗ ਮੇਲਾ ਬਹੁਤ ਵਧੀਆ ਲੱਗਿਆ ਸਾਨੂੰ।
ਆਪਾਂ ਹੋਰ ਵੀ ਪੁੱਛਦੇ ਆ ਜਿਹੜੇ ਤੇ ਦੇਖ ਕੇ ਬਾਹਰ ਆ ਰਹੇ ਆ ਲੋਕਾਂ ਤੋਂ। ਹੈਲੋ ਬੇਟਾ,
हेलो।
हेलो करो।
ਹੈਲੋ, देखा ही मेला सारा देख लिया?
हेलो। हेलो।
मेला देख लिया?
हाँ।
कैसा लगा? अच्छा लगा?
हाँ। हाँ। हाँ।
क्या किया, झूले लिए क्या क्या किया वहाँ अंदर जाकर?
झूले लिए थे।
झूले लिए थे? कौन सा झूला लिया था?
हाँ। गाड़ी वाले।
अच्छा, मजा आया पूरा?
अब एक ट्रेन वाले।
ट्रेन वाला भी लिया था?
हाँ।
अच्छा, ते मजा आया पूरा?
हाँ।
अच्छा लगा?
हाँ।
ठीक है, पापा को thank you बोल दो फिर।
Thank you.
Thank you.
ਚਲੋ ਠੀਕ ਆ, ਆਪਾਂ ਹੋਰ ਵੀ ਲੋਕਾਂ ਪੁੱਛਦਾ ਕੀ ਹਾਲ ਹੈ ਬਈ?
और सर जी कैसे हो?
ਹੋਰ ਵਧੀਆ ਵਧੀਆ। ਹੋਰ ਤਾਂ ਦੋਸਤੋ ਥੋੜ੍ਹਾ ਜਿਹਾ ਇੱਥੇ ਟੈਕਨੀਕਲ ਇਸ਼ੂ ਆ ਗਿਆ ਸੀ, ਬੈਟਰੀ ਲੋ ਹੋ ਗਈ ਸੀ ਸਾਡੇ ਮਾਈਕ ਦੀ, ਕਿਉਂਕਿ ਮੇਲਾ ਕਾਫੀ ਇਸ ਵਾਰ ਵੱਡਾ ਹੈ, ਐਕਸਟਰਾ ਕੁਛ ਹੈਗਾ। ਸਾਨੂੰ ਪਤਾ ਹੁੰਦਾ ਕਿ ਬਾਂਸਲ ਸਾਹਿਬ ਨੇ ਮੇਲਾ ਇਸ ਵਾਰ ਵੱਡਾ ਲਗਾਇਆ ਤਾਂ ਅਸੀਂ ਦੋ ਬੈਟਰੀਆਂ ਲੈ ਕੇ ਆਉਂਦੇ, ਪਰ ਲੋਕਾਂ ਨੇ ਬਿਲਕੁਲ ਪੋਜ਼ੀਟਿਵ ਵਿਊ ਦਿੱਤੇ ਹੈ। ਲੋਕਾਂ ਨੇ ਬਹੁਤ ਇੰਜੋਏ ਕੀਤਾ ਤੇ ਖਾਸ ਕਰਕੇ ਜਿਹੜਾ ਇਸ ਵਾਰ ਥੀਮ ਚੇਂਜ ਕੀਤਾ ਹੈ, ਨਵਾਂ ਕਨਸੈਪਟ ਲੈ ਕੇ ਆਏ ਆ Tunnel ਦਾ। Tunnel ਦੀ ਕਾਫੀ ਤਾਰੀਫ ਕੀਤੀ ਹੈ ਤੇ ਇੱਕ ਦੋ ਹੋਰ ਚੀਜ਼ਾਂ ਵੀ ਹੈ ਜਿਹੜੀਆਂ ਅੰਦਰ ਦੇਖਣ ਯੋਗ ਨੇਗੀਆਂ। ਬਹੁਤ ਖਾਸ ਹਰ ਚੀਜ਼ ਦੇਖਣ ਯੋਗ ਹੈ। ਇੱਧਰ ਪਾਨ ਵਾਲਾ ਭਾਈ ਤਾਂ ਐਂਟਰੀ ਤੇ ਬੈਠਾ ਹੁੰਦਾ, ਪਰ ਇਸ ਵਾਰ ਐਗਜ਼ਿਟ ਤੇ ਬੈਠਾ ਹੈ। ਤਾਂ ਬਿਲਕੁਲ ਲਾਸਟ ਤੇ ਹੈ ਮੇਲੇ ਦੇ ਐਗਜ਼ਿਟ ਪੁਆਇੰਟ ਤੇ ਪਾਨ ਨਾਲ ਤੁਹਾਨੂੰ ਮਿਲੂਗਾ, ਪਾਨ ਵੀ ਖਾ ਸਕਦੇ ਹੋ, ਤਰ੍ਹਾਂ ਤਰ੍ਹਾਂ ਦੇ ਪਾਨ ਹੁੰਦੇ ਆ। ਇੱਧਰ ਖਾਣ ਪੀਣ ਦੀਆਂ ਸਟਾਲਾਂ ਲੱਗੀਆਂ ਨੇ। ਆ ਬਾਈ ਸਾਡੇ ਪੁਲਿਸ ਵਾਲੇ ਭਰਾ, ਉਹਨਾਂ ਦੇ ਬੱਚੇ ਵੀ <laughs> ਬੜਾ ਇੰਜੋਏ ਕਰਕੇ ਗਏ ਆ। ਤਾਂ ਤੁਸੀਂ ਵੀ ਆਓ, ਆਪਣੇ ਪਰਿਵਾਰ ਨਾਲ ਇੰਜੋਏ ਕਰੋ, ਮਸਤੀ ਕਰੋ, ਰੀਫਰੈਸ਼ ਹੋ ਕੇ ਜਾਓ ਮੇਲੇ ਚੋਂ। ਜੈ ਹਿੰਦ, ਜੈ ਭਾਰਤ।